ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਮੰਡ ਖੇਤਰ ਦੇ ਵਿੱਚ ਬੈਠੇ ਆ ਤੇ ਅੱਜ ਪਤਾ ਲੱਗਾ ਵਾ ਵੀ ਜਿਹੜੀ ਸਰਕਾਰ ਵੋਟਾਂ ਤੋਂ ਪਹਿਲੋਂ ਇਹ ਗੱਲ ਕਰਦੀ ਵੀ ਅਸੀਂ ਕਿਸਾਨਾਂ ਦੇ ਸਹਾਇਤੀ ਸਹਾਇਤੀ ਆ, ਅਸੀਂ ਜਿਹੜੇ ਮੁਲਾਜ਼ਮ ਆ ਉਹਨਾਂ ਦੀ ਆਪਦੀ ਸਰਕਾਰ ਬਣੂਗੀ, ਉਹਨਾਂ ਨੂੰ ਜਿਹੜੇ ਕੱਚੇ ਆ ਉਹਨਾਂ ਨੂੰ ਪੱਕੇ ਕਰਾਂਗੇ। ਪਰ ਕੱਲ੍ਹ ਦਾ ਜਿਹੜਾ ਸੁਣ ਕੇ ਬੜਾ ਦੁੱਖ ਹੋਇਆ ਕਿ ਜਿਹੜੇ PRTC ਦੀ ਦੇ ਡਰਾਈਵਰ ਆ, ਉਹ ਬੜੇ ਚਿਰ ਤੋਂ ਉਹਨਾਂ ਦੀ ਮੰਗ ਚੱਲ ਰਹੀ ਆ ਵੀ ਸਾਨੂੰ ਪੱਕੇ ਕੀਤਾ ਜਾਵੇ, ਤੇ ਕੱਲ੍ਹ ਉਹਨਾਂ ਦੀਆਂ ਇਹ ਸਰਕਾਰ ਨੇ ਪੱਗਾਂ ਲਾਹੀਆਂ। ਲਾਲਜੀਤ ਸਿੰਘ ਭੁੱਲਰ ਜਿਹੜਾ ਮੰਤਰੀ ਆ, ਟਰਾਂਸਪੋਰਟ ਮੰਤਰੀ ਆ, ਇਹਨੇ ਪਹਿਲਾਂ ਉਹਨਾਂ ਭਰਾਵਾਂ ਨਾਲ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਜਦੋਂ ਆਊਗੀ ਤੇ ਤੁਹਾਨੂੰ ਪਹਿਲਾਂ ਪੱਕਿਆ ਕੀਤਾ ਜਾਊਗਾ, ਪਰ ਉਹਨਾਂ ਨੂੰ ਪੱਕੇ ਨਾਲ ਇਹ ਵਾਅਦਾ ਕੀਤਾ ਵੀ ਤੁਹਾਨੂੰ ਪੱਕੇ ਡੰਡੇ ਮਾਰ ਕੇ ਕਰਾਂਗੇ, ਤੇ ਅੱਜ ਉਹਨਾਂ ਨੇ ਉਹ ਸਾਬਤ ਕਰ ਦਿੱਤਾ। ਉਹਨਾਂ ਵਿਚਾਰਿਆਂ ਭਰਾਵਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੀਆਂ ਉਹਨਾਂ ਨੂੰ ਕੁੱਟਿਆ ਮਾਰਿਆ, ਤੇ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਇਸ ਗੱਲ ਦੀ ਨਿਖੇਧੀ ਕਰਦੀ ਆ ਤੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਭਰਾਵਾਂ ਦੀ ਜਿਹੜੀ ਉਹਨਾਂ ਨੂੰ ਪੱਕਿਆ ਕੀਤਾ ਜਾਵੇ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਡੇ ਭਰਾ PRTC ਦੇ ਬੱਸਾਂ ਵਾਲੇ ਆ, ਜਿਹੜੀ ਉਹਨਾਂ ਨੇ ਹੜਤਾਲ ਕੀਤੀ ਆ, ਕਿਉਂ ਹੜਤਾਲ ਕੀਤੀ ਆ? ਕਿ ਉਹ ਕੱਚੇ ਮੁਲਾਜ਼ਮ ਆ। ਇਹ ਜਦੋਂ ਭਗਵੰਤ ਮਾਨ ਸਰਕਾਰ ਦੇ ਵਿੱਚ ਨਹੀਂ ਸੀ, ਜਦੋਂ ਐਮਪੀ ਵੀ ਬਣਿਆ ਸੀ, ਉਦੋਂ ਵੀ ਇਹ ਕਹਿੰਦਾ ਸੀ ਜਦੋਂ ਸਾਡੀ ਸਰਕਾਰ ਬਣੀ ਸਾਰੇ ਮੁਲਾਜ਼ਮ ਪੱਕੇ ਕਰ ਦਿਆਂਗੇ, ਕਿਸਾਨਾਂ ਨੂੰ ਐਮਐਸਪੀ ਦੇ ਦੇਂਗੇ, ਸਾਰੀਆਂ ਫਸਲਾਂ ਦੇ ਪੰਜਾਂ ਮਿੰਟਾਂ 'ਚ ਤੁਹਾਨੂੰ ਐਮਐਸਪੀ ਦੇਵਾਂਗੇ, ਜਿਹੜੇ ਹੁਣ ਮੰਤਰੀ ਜਿਹੜੇ ਬੋਲਦੇ ਰਹੇ ਆ। ਪਰ ਅੱਜ ਜਦੋਂ ਆਪਦੇ ਗਲ 'ਚ ਪੰਜਾਲੀ ਪਈ ਆ, ਉਹੀ ਭਗਵੰਤ ਮਾਨ ਆ, ਉਹੀ ਸਰਕਾਰ ਆ, ਤੇ ਉਹ ਪੱਗਾਂ ਲਾਹ ਰਹੇ, ਉਹ ਪੱਗ ਲਾਹ ਰਹੇ ਜਿਹੜੇ ਸਾਡੇ ਗੁਰੂਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਅਸੀਂ ਪੱਗ ਇਹ ਲਈ ਆ। ਅੱਜ ਇਹ ਪੱਗ ਦੀ ਪੈਰਾਂ 'ਚ ਰੋਲ ਦਿੱਤੀ ਆ ਪੱਗ, ਕੇਸ ਸਾਡੇ ਜਿਹੜੇ ਆ ਭਰਾਵਾਂ ਦੇ ਪ- ਗਲਾਂ 'ਚ ਰੋਲਣ ਡਏ ਆ। ਇਹਨੇ ਸਰਕਾਰ ਦੀ ਪੂਰੀ ਨਿਖੇਧੀ ਕਰਦੇ ਕਿ ਜਦੋਂ ਸਰਕਾਰ ਤੋਂ ਤੁਸੀਂ ਬਾਹਰ ਹੁੰਦੇ ਜੇ, ਸਰਕਾਰ ਇਹਦੀ ਚੱਲ ਜਾਣੀ ਆ, ਸਾਲ ਡੂਢ ਸਾਲ ਰਹਿ ਗਿਆ, ਇਸੇ ਮੂੰਹ ਦੇ ਨਾਲ ਇਹਨੇ ਕਿਆ ਕਰਨਾ, ਮੈਂ ਫਲਾਣੇ ਮੁਲਾਜ਼ਮ ਪੱਕੇ ਕਰਨੇ ਕਰਾਂਗੇ, ਅਸੀਂ ਆਹ ਚੀਜ਼ ਪੱਕੀ ਕਰਾਂਗੇ। ਪਰ ਹੁਣ ਸਰਕਾਰ ਦੇ ਵਿੱਚ ਕੁਝ ਨਹੀਂ ਕਰ ਰਿਹਾ ਅਜੇ ਤੱਕ। ਕਿਸੇ ਵੀ ਵਾਅਦੇ ਦੇ ਭਗਵੰਤ ਮਾਨ ਸਰਕਾਰ ਪੂਰਾ ਨਹੀਂ ਉਤਰੀ, ਨਾ ਕਿਸਾਨਾਂ ਦੇ ਉਤਰੀ ਹੈ, ਨਾ ਮੁਲਾਜ਼ਮਾਂ ਉਤਰੀ ਹੈ। ਪਤਾ ਨਹੀਂ ਕਿੱਥੇ ਕਹਿੰਦਾ ਮੈਂ ਚੁਰੰਜਾ ਹਜ਼ਾਰ ਕੇ ਪਚਵੰਜਾ ਹਜ਼ਾਰ ਨੌਕਰੀ ਦੇ ਦੀ ਆ। ਕੱਚੇ ਮੁਲਾਜ਼ਮ ਕਿਉਂ ਆ? ਜੇ ਤੁਸੀਂ ਪੱਕੇ ਕਰੋ, ਨੌਕਰੀ ਦੇਣੀ ਆ ਤੇ ਪੱਕੀ ਦਿਓ, ਕੱਚੀ ਕਿਉਂ ਨੌਕਰੀ ਦਿੰਦੇ ਜੇ? ਤਨਖਾਹ ਬੇਸ਼ੱਕ ਤੁਸੀਂ ਘੱਟ ਦੇ ਦਿਓ, ਪਰ ਹੁਣ ਪੱਕੇ ਤਾਂ ਕਰੋ। ਉਹਨਾਂ ਭਰਾਵਾਂ ਨੂੰ ਇਹ ਤਾਂ ਪਤਾ ਵੀ ਸਰਕਾਰੀ ਨੌਕਰੀ ਦੇ ਪੱਕੇ ਲੱਗੇ ਆ। ਅਸੀਂ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਆ। ਨਿਖੇਧੀ ਤਾਂ ਕਰਦੇ ਆ ਕਿ ਜਦੋਂ ਅਸੀਂ ਸਰਕਾਰ ਤੋਂ ਬਾਹਰ ਹੁੰਦੇ ਜੇ, ਉਦੋਂ ਤੁਸੀਂ ਗੱਲਾਂ ਕੁਝ ਕਰਦੇ ਆ, ਤੇ ਜਦੋਂ ਤੁਸੀਂ ਆਪਦੇ ਗਲ 'ਚ ਪੰਜਾਲੀ ਫੜ ਕੇ ਪਾਉਂਦੇ, ਸਾਡੇ ਗਲ 'ਚ ਪੰਜਾਲੀ ਪਾਓ, ਅਸੀਂ ਚੰਗੇ ਹਲ ਵਾਵਾਂਗੇ ਬਲਦਾਂ ਵਾਂਗੂ, ਤੇ ਮੁੜ ਕੇ ਤੁਸੀਂ ਪਛੰਡੇ ਮਾਰਦੇ। ਜਿਸ ਕਰਕੇ ਕੋਟ ਬੁੱਢਾ ਜਥੇਬੰਦੀ ਜਿਹੜੀ ਆ ਉਹ ਸਰਕਾਰ ਦੀ ਨਿਖੇਧੀ ਕਰਦੀ ਆ, ਉਹਨਾਂ ਭਰਾਵਾਂ ਨੂੰ ਪੱਕੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਬੜੀ ਦੁਖਦਾਈ ਖਬਰ ਆ ਕਿ ਪੰਜਾਬ ਸਰਕਾਰ ਪੀ ਟੀ ਸੀ ਆਰ ਬੱਸਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਦੀ ਤਨਖਾਹ ਵਧਾਉਣ ਤੇ, ਉਹਨਾਂ ਨੂੰ ਮਹਿੰਗਾਈ ਭੱਤੇ ਦੇਣ ਤੇ, ਉਹਨਾਂ ਨੂੰ ਪੱਕਿਆ ਕਰਨ ਤੇ ਉਸ ਮੰਗ ਆਪਦੀ ਮੰਗ ਰਿਹਾ। ਤੇ ਜਿਨ੍ਹਾਂ ਨੂੰ ਪੰਜਾਬ ਪੁਲਿਸ ਨੂੰ ਹੁਕਮ ਦੇ ਕੇ ਲਾਠੀ ਚਾਰਜ ਕਰਕੇ ਉਹਨਾਂ ਦੇ ਸਿਰਾਂ ਤੋਂ ਜਿਹੜੀਆਂ ਦਸਤਾਰਾਂ ਉਤਾਰੀਆਂ ਜਾ ਰਹੀਆਂ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ ਤੇ ਧੂਹ ਘੜੀਸ ਕੀਤੀ ਜਾ ਰਹੀ ਆ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਇਸ ਗੱਲ ਦੀ ਨਿਖੇਧੀ ਕਰਦੀ ਆ। ਉਸ ਦਿੱਲੀ ਧਰਨੇ ਦੇ ਦੌਰਾਨ ਸਰਦਾਰ ਲਾਲਜੀਤ ਸਿੰਘ ਭੁੱਲਰ, ਜੋ ਕਿ ਅੱਜ ਦੀ ਸਰਕਾਰ ਵਿੱਚ ਟਰਾਂਸਪੋਰਟ ਮੰਤਰੀ ਆ, ਇਹ ਆਪਦੇ ਚੋਣਾਂ ਦੀ ਪਕਿਆਈ ਕਰਦਾ ਨਦੋਰ ਵਾਲੇ ਪਾਸਿਓਂ ਪੱਟੀ ਡੀਪੂ ਦੇ ਸਾਹਮਣੇ ਅੱਗੇ ਆਣ ਕੇ ਉਸ ਪੀਟੀਸੀਆਰ ਬੱਸਾਂ ਦੇ ਡਰਾਈਵਰ ਆ ਜਿਹੜੇ ਉਹ ਧਰਨੇ ਤੇ ਬੈਠੇ ਸੀ ਪੱਟੀ ਡੀਪੂ ਦੇ ਅਗਾੜੀ, ਇਹ ਆਏ ਉੱਥੇ ਤੇ ਇਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਜਤਾਇਆ ਵੀ ਸਾਡੀ ਸਰਕਾਰ ਆਉਣ ਤੇ, ਮੈਂ ਜੋ ਗੱਲ ਕਰ ਰਿਹਾ ਵਾਂ ਮੇਰੇ ਅੱਖਾਂ ਦੇ ਸਾਹਮਣੇ ਵਾਪਰੀ ਆ, ਵੀ ਸਾਡੀ ਸਰਕਾਰ ਆਉਣ ਤੇ ਤੁਹਾਨੂੰ ਪੱਕਿਆ ਕਰਕੇ ਤੁਹਾਡੀਆਂ ਤਨਖਾਹਾਂ ਵਧਣਗੀਆਂ, ਤੁਸੀਂ ਪੱਕੇ ਹੋ ਜਾਓਗੇ। ਉਸ ਟਾਈਮ ਉਹ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਬੱਸਾਂ ਚਲਾ ਚੁੱਕੇ ਸੀ, ਪਰ ਕਾਂਗਰਸ ਸਰਕਾਰ ਦੇ ਜਾਣ ਦੇ ਦਰਮਿਆਨ ਉਹਨਾਂ ਬੰਦਿਆਂ ਨੂੰ ਜਿਹੜੇ ਮੌਕੇ ਦੇ ਠੇਕੇਦਾਰ ਜਿਨ੍ਹਾਂ ਰੱਖਿਆ, ਉਹਨਾਂ ਨੇ ਉਹਨਾਂ ਨੂੰ ਕੱਢ ਦਿੱਤਾ। ਉਹਨਾਂ ਨੇ ਜਥੇਬੰਦੀਆਂ ਦੇ ਅਗਾੜੀ ਗੁਹਾਰ ਲਾਈ। ਉਸ ਟਾਈਮ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹਨਾਂ ਜਥੇਬੰਦੀਆਂ ਦੇ ਆਗੂਆਂ ਨੇ ਆਣ ਕੇ ਉਹਨਾਂ ਦੀ ਗੱਲ ਸੁਣੀ, ਉਹਨਾਂ ਦੀ ਮਦਦ ਕੀਤੀ, ਧਰਨਾ ਲਾਇਆ, ਜਿਸ ਦੇ ਵਿੱਚ ਉਹ ਸਰਕਾਰ ਨੂੰ ਉਸ ਟਾਈਮ ਆਪਦੇ ਮੂੰਹ ਤੇ ਖਾਣੀ ਪਈ, ਉਹ ਬੰਦੇ ਦੁਬਾਰਾ ਰੱਖਣੇ ਪਏ। ਪਰ ਉਸ ਟਾਈਮ ਲਾਲਜੀਤ ਭੁੱਲਰ ਸਾਹਿਬ ਨੇ ਇਹ ਗੱਲ ਕਹੀ ਸੀ, ਸਾਡੀ ਸਰਕਾਰ ਆਉਣ ਤੇ ਸਾਰੇ ਬੰਦੇ ਪੱਕੇ ਕੀਤੇ ਜਾਣਗੇ। ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ ਆ, ਅੱਜ ਇਹ ਦੇਸ਼ ਦਾ ਚੌਥਾ ਪਾਵਾ ਟਰਾਂਸਪੋਰਟ ਮੰਤਰੀ ਆ, ਤੇ ਅੱਜ ਉਹਨਾਂ ਸਾਡੇ ਭਰਾਵਾਂ ਦੀਆਂ ਪੱਗਾਂ ਲਾਹ ਰਹੀਆਂ। ਉਹ ਯਾਰ ਇਸ ਤਰ੍ਹਾਂ ਨਾ ਕਰੋ, ਉਹਨਾਂ ਨੂੰ ਤੁਰੰਤ ਵਿਚਾਰਿਆਂ ਨੂੰ ਪੱਕਿਆ ਕੀਤਾ ਜਾਣ। ਜੇ ਟਾਈਮ ਉਹਨਾਂ ਨੂੰ ਛੇ ਛੇ ਸੱਤ ਸੱਤ ਹਜ਼ਾਰ ਤੇ ਰੱਖਿਆ ਸੀ, ਅੱਜ ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਨੂੰ ਅੱਜ ਮਹਿੰਗਾਈ ਨੇ ਲੱਕ ਤੋੜ ਦਿੱਤਾ। ਓਨੀ ਤਨਖਾਹ ਨਾਲ ਕੀ ਬਣਦਾ? ਉਹਨਾਂ ਨੂੰ ਪੱਕਿਆ ਕਰਕੇ ਉਹਨਾਂ ਨੂੰ ਘੱਟੋ ਘੱਟ ਮਹਿੰਗਾਈ ਭੱਤੇ ਦਿੱਤੇ ਜਾਣ, ਉਹਨਾਂ ਨੂੰ ਕੱਲ੍ਹ ਨੂੰ ਪਿਲਸਣਾਂ ਮਿਲਣ। ਅਸੀਂ ਸਰਕਾਰ ਅਗਾੜੀ ਦਰਖਾਸਤ ਕਰਦੇ ਇਸ ਗੱਲ ਦੀ ਕੋਟ ਬੁੱਢਾ ਜਥੇਬੰਦੀ ਵੀ ਉਹਨਾਂ ਦੀ ਗੱਲ ਸੁਣੀ ਜਾਵੇ। ਤੇ ਅੱਜ ਸਰਕਾਰ ਦੀ ਅਸੀਂ ਨਿਖੇਧੀ ਵੀ ਕਰਦੇ ਹਾਂ ਵੀ ਇਹ ਸਰਕਾਰ ਨੇ ਬਹੁਤ ਘਟੀਆ ਕੰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।